ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਸਾਢੇ ਚਾਰ, ਚਾਰ ਪੈਂਤੀ ਦਾ। ਮੈਂ ਹੁਣ ਵਾਕ ਕਰਕੇ ਹਟੀ ਹਾਂ, ਮੈਂ ਇੱਥੇ ਬਹਿ ਗਈ। ਮੈਂ ਵਲੌਗ ਨਹੀਂ ਸ਼ੁਰੂ ਕੀਤਾ ਸੀ ਅੱਜ, ਮੈਂ ਕਿਹਾ ਚਲੋ ਵਲੌਗ ਸ਼ੁਰੂ ਕਰਦੀ ਬੈਠ ਕੇ, ਨਾਲ ਥੋੜ੍ਹਾ ਮੈਂ ਦਮ ਲੈਂਦੀ ਹਾਂ। ਅੱਜ ਸੈਰ ਘੱਟ ਕਰੀ, ਸਿਰਫ ਅੱਧਾ ਘੰਟਾ ਹੀ ਕਰੀ, ਕਿਉਂਕਿ ਅੰਦਰ ਮੈਨੂੰ ਬਹੁਤ ਬਹੁਤ ਸਾਰੇ ਕੰਮ ਨੇ। ਅੱਜ ਬਹੁਤ ਬਿਜ਼ੀ ਹਾਂ, ਭੱਜ ਭਜਾਈ ਦਿਨ ਲੰਘਿਆ ਅਤੇ ਹੁਣ ਵੀ ਮੇਰਾ ਭੱਜ ਦੌੜ ਵਾਲੇ ਕੰਮ ਆ ਅਤੇ ਮੈਂ ਅੰਦਰ ਜਾ ਕੇ ਕਰਨੇ ਬਹੁਤ ਸਾਰੇ ਕੰਮ ਕੰਮ ਆਏ। ਅੱਜ ਆਇਆ ਬੇਟਾ ਘਰੇ ਅਤੇ ਉਹਦੇ ਕੁਛ ਤਾਂ ਕੱਪੜੇ ਅਨਪੈਕ ਕਰਤੇ ਮੈਂ, ਧੋਣ ਵਾਲੇ ਲਾਂਡਰੀ 'ਚ ਅਲੱਗ ਕਰਤੇ, ਸਾਫ਼ ਸੀ ਉਹਦੇ ਕਬਰਡ 'ਚ ਰੱਖਤੇ ਅਤੇ ਬਾਕੀ ਬਹੁਤ ਸਾਰਾ ਸਮਾਨ ਮੈਂ ਤੁਹਾਨੂੰ ਦਿਖਾਉਂਦੀ, ਉਹਦਾ ਸਾਂਭਣ ਵਾਲਾ ਪਿਆ, ਹੌਲੀ ਹੌਲੀ ਸਾਂਭੀ ਚਲੋ। ਮੇਨ ਤਾਂ ਕੱਪੜਿਆਂ ਦਾ ਸੀ ਵੀ ਉਹਨੂੰ ਕੱਪੜੇ ਪਾਉਣ ਲਈ ਚਾਹੀਦੇ ਸੀ, ਉਹ ਉਹਦੇ ਕਬਰਡ 'ਚ ਰੱਖਤੇ ਅਤੇ ਲਾਂਡਰੀ ਵਾਲੇ ਨੇ ਉਹ ਵਾਸ਼ਿੰਗ ਮਸ਼ੀਨ 'ਚ ਹੁਣ ਲੋਡ ਕਰ ਦੂੰਗੀ ਤਾਂ ਕਿ ਕੱਲ੍ਹ ਨੂੰ ਸਵੇਰੇ ਧੋਤੇ ਜਾਣ। ਕਾਫੀ ਸਾਰੇ ਕੱਪੜੇ ਮੇਰੇ ਨਾਲ ਦੋ ਲੋਡ ਹੋਣਗੇ, ਜਿਹੜੇ ਕੁਛ ਰਜਾਈ ਦਾ ਗਿਲਾਫ ਆ, ਕੰਬਲ, ਗਰਮ ਚਾਦਰ ਉਹਦੀ, ਉਹ ਮੈਂ ਹਾਲੇ ਧੋਂਦੀ ਨਹੀਂ। ਜਿੱਦਣ ਧੁੱਪ ਨਿਕਲੂ, ਦਿਨ ਖੁੱਲ੍ਹੇ ਹੋ ਗਏ ਥੋੜ੍ਹੇ ਦਿਨ, ਉਹਨੂੰ ਫੇਰ ਧੋਊਂਗੀ, ਕਿਉਂਕਿ ਫਿਰ ਸੁੱਕਣੇ ਪਾਉਣਾ ਉਹ ਵੀ ਪ੍ਰੋਬਲਮ ਆ ਹੈ ਨਾ, ਸੁਕਾਉਣ ਆਉਂਦੀ ਵੀ ਕਿੱਥੇ ਸੁੱਕਣੇ ਪਾਵਾਂਗੇ। ਹੁਣ ਚੱਲਦੀ ਅੰਦਰ। ਸਬਜ਼ੀ ਮੈਂ ਬਣਾਤੀ, ਮੈਂ ਬਣਾਇਆ ਸ਼ਾਹੀ ਪਨੀਰ ਅੱਜ, ਰਾਈਸ ਬਣਾਉਣੇ ਨੇ, ਆਟਾ ਗੁੰਨਣਾ ਅਤੇ ਚੱਕ ਧਰ ਬਹੁਤ ਮੇਰੀ ਕਰਨ ਵਾਲੀ ਪਈ, ਇਸ ਲਈ ਵੋਕ ਮੈਂ ਅੱਜ ਘੱਟ ਕਰੀ ਅਤੇ ਹੁਣ ਮੈਂ ਜਾ ਕੇ ਅੰਦਰਲੇ ਕੰਮ ਸਾਂਭਦੀ, ਫਿਰ ਨਾਲੇ ਵੋਕ ਹੋਈ ਜਾਊਗੀ। ਪਹਿਲਾਂ ਵੀ ਮੇਰੀ ਬਹੁਤ ਵੋਕ ਹੋ ਗਈ, ਬਹੁਤ ਮੇਰੇ ਗੇੜੇ ਲੱਗੇ। ਕੱਪੜੇ ਉਹਦੇ ਬੈਗ ਬੂਗ ਸਾਰੇ ਖਾਲੀ ਕਰੇ ਜਿਹੜੇ ਉਹ ਲੈ ਕੇ ਆਇਆ ਸੀਗਾ, ਉਹਦੇ ਬੈਗ ਖਾਲੀ ਕਰੇ ਕੱਪੜਿਆਂ ਵਾਲੇ, ਸਾਰੇ ਕੱਪੜੇ ਧੋਣ ਵਾਲੀ ਧੋਣ ਵਾਲੀ ਜਗ੍ਹਾ 'ਤੇ ਰੱਖੇ, ਸਾਫ਼ ਉਹਦੀ ਜਗ੍ਹਾ 'ਚ ਟਿਕਾਏ, ਸਾਫ਼ ਸੋਰੀ ਸਾਫ਼ ਕੱਪੜੇ ਉਹਦੇ ਕਬਰਡ 'ਚ ਟਿਕਾਏ। ਇਸ ਤਰ੍ਹਾਂ ਬਸ ਦੂਸ ਦੂਸਰਾ ਸਮਾਨ ਰਹਿ ਗਿਆ, ਲਿਫਾਫੇ ਭਰੇ ਪਏ ਨੇ ਸਮਾਨ ਦੇ, ਕੋਈ ਉਹਦੇ ਹੈਂਗਰ, ਹੋਰ ਕੀ ਨਿੱਕਾ ਮੋਟਾ ਸਮਾਨ ਜੋ ਬੱਚਿਆਂ ਕੋਲ ਹੁੰਦਾ, ਪਾਊਡਰ, ਸ਼ੈਂਪੂ, ਕਰੀਮ ਕਰੂਮ, ਇਹੋ ਜਿਹਾ ਕੁਛ। ਉਹਦੇ ਭਾਂਡੇ ਭੂੰਡੇ ਉਵੇਂ ਲਿਫਾਫਿਆਂ 'ਚ ਪਏ ਨੇ, ਉਹ ਮੈਂ ਹਾਲੇ ਜਾ ਕੇ ਸੈੱਟ ਕਰਦੀ, ਕੱਢਦੀ ਹਾਂ ਸਮਾਨ ਕੀ ਕੁਛ ਆ। ਥੱਕ ਥੱਕੀ ਮੇਰੇ ਲੱਤਾਂ ਨਾ ਇੱਕਦਮ ਐਂ ਹੁੰਦਾ ਵੀ ਇੱਕਦਮ ਬਹਿ ਜਾਓ, ਰੈਸਟ ਕਰ ਲਓ। ਤਾਂ ਅੱਜ ਮੈਂ ਵੋਕ ਵੀ ਥੋੜ੍ਹੀ ਕਰੀ ਆ, ਦਿਲ ਤਾਂ ਮੇਰਾ ਕਰਦਾ ਹੋਰ ਕਰ ਲਾਂ, ਫਿਰ ਮੈਂ ਚਲੋ ਅੱਜ ਘੱਟ ਕਰ ਲੈਂਦੇ, ਅੰਦਰ ਕੰਮ ਮੈਨੇਜ ਕਰ ਲੈਂਦੇ, ਉਹ ਕੰਮਾਂ ਬਿਨਾਂ ਵੀ ਸਰਦਾ ਨਹੀਂ, ਉਹ ਵੀ ਮੈਨੂੰ ਕਰਨੇ ਪੈਣਗੇ। ਆਹ ਦੇਖੋ, ਆਹ ਸਾਰਾ ਸਮਾਨ ਨਾ ਖਿੰਡਿਆ ਪਿਆ ਹਜੇ, ਇਹ ਸਾਰਾ ਲਿਫਾਫਿਆਂ 'ਚ ਆ, ਇਹ ਮੈਂ ਹਾਲੇ ਖੋਲ੍ਹਣਾ। ਮੈਂ ਚਲੋ ਇਹ ਬਾਅਦ ਵਿੱਚ ਖੋਲ੍ਹੀ ਚੱਲੂੰਗੀ, ਜੋ ਵੀ ਇਹਨਾਂ ਵਿੱਚ ਹੈ ਸਾਰਾ ਕੁਛ ਬਾਅਦ ਵਿੱਚ ਖੋਲ੍ਹ ਕੇ ਰੱਖੂੰਗੀ। ਆਹ ਲਾਂਡਰੀ ਵਾਲੇ ਕੱਪੜੇ ਨੇ ਇਹਦੇ ਸਾਰੇ, ਉੱਪਰ ਇਹ ਰਜਾਈ ਦਾ ਗਿਲਾਫ, ਇਹਦੇ ਗਰਮ ਚਾਦਰ, ਆਹ ਸਾਰੀ ਲਾਂਡਰੀ ਬਾਸਕਟ ਭਰੀ ਪਈ ਕੱਪੜਿਆਂ ਨਾਲ। ਇਹ ਮਸ਼ੀਨ 'ਚ ਮੈਂ ਹੁਣ ਲੋਡ ਕਰਕੇ ਆਉਣੀ ਆ। ਇੱਧਰ ਉਹ ਮੇਰੇ ਕੱਪੜੇ ਪਏ ਨੇ, ਪਰਸੋਂ ਧੋਤੇ ਸੀ, ਕੱਲ੍ਹ ਕੱਲ੍ਹ ਧੋਤੇ ਸੀ ਮੈਂ, ਸੁੱਕੇ ਪਏ ਨੇ, ਧੁੱਪੇ ਅੱਜ ਪਾਤੇ ਸੀ, ਕੁਛ ਗਿੱਲੇ ਨੇ ਉਧਰ ਰੂਮ 'ਚ ਪਏ ਨੇ ਅਤੇ ਮੈਂ ਹਾਲੇ ਤੈਅ ਕਰਨੇ ਨੇ। ਆਹ ਬੈੱਡ 'ਤੇ ਸਾਰਾ ਹਾਲੇ ਖਿੰਡਣ ਖੰਡਾਉਣ ਪਏ ਵੀ ਬੇਟੇ ਦਾ ਸਮਾਨ ਕੁਛ ਮੈਂ ਵਿਹਲਾ ਕਰਤਾ ਸੀਗਾ ਅਤੇ ਇੱਧਰ ਪਈ ਲਾਂਡਰੀ ਬਾਸਕਟ, ਕੁਛ ਕੱਪੜੇ ਉਹਦੇ ਵਿੱਚ ਪਾਏ ਪਏ ਨੇ, ਉਹਦੇ ਜੈਕਟਸ ਵਗੈਰਾ। ਸੋ ਅੱਜ ਘਰੇ ਨਾ ਪੂਰੀਆਂ ਰੌਣਕਾਂ ਲੱਗੀਆਂ ਪਈਆਂ ਨੇ, ਪੂਰਾ ਘਰ ਮੇਰਾ ਭਰਿਆ ਭਰਿਆ ਲੱਗ ਰਿਹਾ ਅੱਜ। ਅਤੇ ਉੱਧਰ ਡਾਈਨਿੰਗ ਹਾਲ ਦਾ ਹਾਲ ਵੀ ਤੁਹਾਨੂੰ ਮੈਂ ਦਿਖਾਉਂਦੀ ਹਾਂ। ਦੇਖੋ, ਆਪੇ ਔਰੇਂਜ ਲਿਆਂਦੀ ਸੀ, ਆਹ ਝੋਲਾ ਵਿਹਲਾ ਕਰੇ, ਬਿਸਕਿਟ, ਆਹ ਲਿਫਾਫੇ ਬੇਟੇ ਦੇ ਵਿਹਲੇ ਨੂੰ ਵੱਡੇ ਵੱਡੇ ਤੈਅ ਕਰੂੰਗੀ। ਇੱਧਰ ਕੰਟੇਨਰ ਧੋਤੇ ਪਏ ਨੇ, ਕੁਛ ਤਾਂ ਮੈਂ ਧੋਤੇ, ਕੁਛ ਅਜੇ ਪਏ ਨੇ। ਇਹ ਡਾਈਨਿੰਗ ਟੇਬਲ ਭਰਿਆ ਪਿਆ ਵੀ ਸਾਰਾ ਹੌਲੀ ਹੌਲੀ ਸਮਾਨ ਚੱਕੂੰਗੀ।
ਹੁਣ ਮੈਂ ਆ ਗਈ ਸੀ ਲਾਂਡਰੀ ਰੂਮ ਵਿੱਚ ਕੱਪੜੇ ਲੋਡ ਕਰਨ ਮਸ਼ੀਨ ਵਿੱਚ, ਤਾਂ ਕਿ ਮੈਨੂੰ ਅੰਦਾਜ਼ਾ ਲੱਗ ਸਕੇ ਵੀ ਕਿੰਨੇ ਕੱਪੜੇ ਨੇ, ਕਿਹੜੇ ਕੱਪੜੇ ਮੈਂ ਕਿਵੇਂ ਧੋਊਂਗੀ, ਹੈ ਨਾ। ਕੋਈ ਆਪਾਂ ਲਾਈਕ ਪਲੈਨਿੰਗ ਕਰ ਸਕੀਏ ਕੱਪੜੇ ਧੋਣ ਦੀ ਵੀ ਜਿੰਨੇ ਕੁ ਮਸ਼ੀਨ 'ਚ ਫੁੱਲੀ 'ਚ ਪੈਣਗੇ, ਇੱਕ ਲੋਡ ਹੋਊ ਫਿਰ ਦੂਜਾ ਹੋਊ, ਕਿਵੇਂ ਹੋਊਗਾ। ਅਤੇ ਕਿਉਂ ਕੱਪੜੇ ਮੋਟੇ ਹੁੰਦੇ ਨੇ, ਕੱਪੜੇ ਥੋੜ੍ਹੇ ਪੈਂਦੇ ਨੇ ਸਰਦੀਆਂ ਵਾਲੇ ਕੱਪੜੇ, ਇੰਨੇ ਜ਼ਿਆਦਾ ਨਹੀਂ ਪੈਂਦੇ ਮਸ਼ੀਨ ਵਿੱਚ। ਗਰਮੀਆਂ ਵਾਲੇ ਪਤਲੇ ਹੁੰਦੇ ਨੇ, ਹਲਕੇ ਕੱਪੜੇ ਹੁੰਦੇ ਨੇ, ਉਹ ਆਪਾਂ ਜ਼ਿਆਦਾ ਪਾ ਸਕਦੇ, ਪਰ ਸਰਦੀਆਂ ਵਾਲੇ ਇੰਨੇ ਜ਼ਿਆਦਾ ਨਹੀਂ ਪੈਂਦੇ। ਸਰਦੀਆਂ ਵਾਲੇ ਅੱਠ ਤੋਂ ਦਸ ਕੱਪੜੇ ਹੀ ਪੈਂਦੇ ਨੇ ਫੁੱਲੀ ਮਸ਼ੀਨ 'ਚ, ਇਹ ਤੋਂ ਵੱਧ ਨਹੀਂ ਆਪਾਂ ਦੇਖੋ ਪਾ ਸਕਦੇ। ਅਤੇ ਜਿਹੜੇ ਪਹਿਲਾਂ ਹੈਵੀ ਕੱਪੜੇ ਨੇ ਮੈਂ ਉਹ ਪਾਉਂਗੀ ਫੁੱਲੀ ਵਿੱਚ, ਤਾਂ ਕਿ ਜੇ ਹਲਕੇ ਕੋਈ ਰਹਿ ਵੀ ਗਏ ਤਾਂ ਫਿਰ ਉਹ ਮੈਂ ਸੈਮੀ 'ਚ ਧੋ ਸਕੂੰਗੀ। ਜੇ ਦੋ ਲੋਡ ਹੋ ਗਏ ਫੁੱਲੀ ਦੇ, ਫਿਰ ਮੈਂ ਐਂ ਦੇਖੂੰਗੀ ਵੀ ਫੁੱਲੀ 'ਚ ਹੀ ਧੋ ਦਾਂ, ਵੀ ਲੋਡ 'ਤੇ ਡਿਪੈਂਡ ਕਰਦਾ ਗਾ। ਸਾਰੇ ਪਹਿਲਾਂ ਹੈਵੀ ਹੈਵੀ ਪਾਉਂਗੀ, ਫਿਰ ਆਈਡੀਆ ਹੋ ਜਾਊਗਾ ਮੈਨੂੰ। ਅਤੇ ਆਹ ਇੱਕ ਲੋਡ ਤਾਂ ਜਿਹੜਾ ਹੁਣ ਮੈਂ ਫੁੱਲ ਕਰੂੰਗੀ, ਇਹ ਤਾਂ ਮੈਂ ਰਾਤ ਨੂੰ ਪੈਣ ਵੇਲੇ ਹੀ ਮਸ਼ੀਨ ਔਨ ਕਰਕੇ ਹੀ ਪਾਉਂਗੀ, ਤਾਂ ਕਿ ਸਵੇਰ ਨੂੰ ਉੱਠਾਂ ਅਤੇ ਕੱਪੜੇ ਧੋਤੇ ਪਏ ਹੋਣ। ਜੇ ਮੈਂ ਸੈਕਿੰਡ ਲੋਡ ਲਾਉਣਾ ਹੋਊਗਾ ਤਾਂ ਮੈਂ ਫਟਾਫਟ ਉਹ ਕੱਪੜੇ ਮੈਂ ਕੱਢ ਦੂੰਗੀ, ਨੈਕਸਟ ਲੋਡ ਪਾ ਦੂੰਗੀ, ਕਿਉਂਕਿ ਫਿਰ ਲਾਈਟ ਦੀ ਵੀ ਪ੍ਰੋਬਲਮ ਹੁੰਦੀ ਹੈ, ਇਹ ਵੀ ਦੇਖਣਾ ਪੈਂਦਾ ਸਿਸਟਮ ਜਿਹੜਾ ਲਾਈਟ ਵਾਲਾ ਕੰਮ ਹੁੰਦਾ ਵੀ ਉਹ ਲਾਈਟ ਦੇ ਹੁੰਦੇ ਹੁੰਦੇ ਕੋਸ਼ਿਸ਼ ਕਰ ਲਈ ਵੀ ਹੋ ਜੇ। ਅਤੇ ਜੈਕਟਸ ਨਾ ਬੇਟੇ ਦੀ ਕਾਫੀ ਕਾਲਰਾਂ ਤੋਂ ਗੰਦੀਆਂ ਸੀ, ਮੈਂ ਉੱਪਰ ਲਗਾ ਰਹੀ ਹਾਂ ਸਟੇਨ ਰਿਮੂਵਰ। ਫਿਰ ਮਸਲਨ ਦੀ ਬਰੱਸ਼ ਨਾਲ ਜ਼ਰੂਰਤ ਨਹੀਂ ਪੈਂਦੀ ਹੈਗੀ, ਅਤੇ ਸਟੇਨ ਰਿਮੂਵਰ ਲਗਾ ਕੇ ਨਾ ਈਜ਼ੀਲੀ ਫਿਰ ਇਹ ਆਪਣੇ ਆਪ ਹੀ ਸਾਫ਼ ਹੋ ਜਾਂਦੇ ਨੇ ਕਾਲਰ ਵਗੈਰਾ, ਜਿਹੜੇ ਮੈਲ ਜਿਹੀ ਹੁੰਦੀ ਨਿਕਲ ਜਾਂਦੀ ਫਿਰ ਇਹਨਾਂ ਤੋਂ ਕਾਲਰਸ ਤੋਂ। ਅਤੇ ਮਸ਼ੀਨ ਫੁੱਲ ਹੋ ਚੁੱਕੀ ਸੀ, ਹੁਣ ਮੈਂ ਦੇਖ ਰਹੀ ਸੀ ਕੱਪੜੇ ਮੇਰੇ ਕੋਲ ਹਜੇ ਹੋਰ ਵੀ ਪਏ ਨੇ, ਅਤੇ ਬਾਕੀ ਹਜੇ ਹੋਰ ਵੀ ਅੰਦਰੋਂ ਵੀ ਨਿਕਲਣਗੇ ਕੱਪੜੇ, ਹੋਰ ਵੀ ਮੈਂ ਲਿਆਊਂ ਇਕੱਠੇ ਕਰਕੇ। ਅਤੇ ਮੈਨੂੰ ਲੱਗਿਆ ਸੀ ਵੀ ਦੋ ਲੋਡ ਹੋ ਜਾਣਗੇ, ਹੈਵੀ ਕੱਪੜੇ ਹਜੇ ਵੀ ਰਹਿ ਗਏ, ਇਹ ਵੀ ਫੁੱਲੀ 'ਚ ਹੀ ਧੋਊਂਗੀ। ਇੱਕ ਲੋਡ ਤਾਂ ਹੋ ਗਿਆ ਫੁੱਲ ਅਤੇ ਨੈਕਸਟ ਲੋਡ ਮੋਰਨਿੰਗ 'ਚ ਕਰੂੰਗੀ। ਹੁਣ ਮੈਂ ਆਈ ਹਾਂ ਕਿਚਨ ਵਿੱਚ, ਮੈਂ ਇਹ ਬੇਟੇ ਲਈ ਕੱਢਿਆ ਸੀਗਾ ਜੂਸ ਅਤੇ ਉਹ ਕਰਨ ਵਾਲੇ ਪਿਆ ਸਮਾਨ ਚੱਕਣ ਵਾਲਾ ਪਿਆ ਸ਼ੈਲਫ ਤੋਂ, ਛਿਲਕੇ ਵਗੈਰਾ ਸਿੱਟ ਕੇ ਉਹਨੇ ਬਾਹਰ ਹੀ, ਕਿਉਂਕਿ ਫਿਰ ਡਸਟਬਿਨ ਬਹੁਤ ਜਲਦੀ ਭਰ ਜਾਂਦਾ ਸੀ, ਜੇ ਕੋਈ ਜ਼ਿਆਦਾ ਛਿਲਕੇ ਹੋ ਫਿਰ ਮੈਂ ਬਾਹਰ ਹੀ ਸੁੱਟ ਆਉਂਦੀ ਹੁੰਦੀ ਹਾਂ। ਅਤੇ ਹੁਣ ਕਰਦੇ ਸ਼ੈਲਫ ਸਾਫ਼, ਕਿਉਂਕਿ ਜੂਸ ਮੈਂ ਨਾ ਉਹ ਜਿਹੜਾ ਲੈ ਕੇ ਆਈ ਸੀ ਨਿੰਬੂ ਨਿਚੋੜ ਵਾਂਗੂ ਹੁੰਦਾ ਜੂਸਰ ਸਟੀਲ ਦਾ, ਉਹਦੇ ਨਾਲ ਕੱਢ ਕੇ ਦੇਖਿਆ ਸੀ ਮੈਂ, ਅੱਜ ਫਸਟ ਟਾਈਮ ਹੀ ਕੱਢਿਆ ਸੀ ਅਤੇ ਕਾਫੀ ਜ਼ਿਆਦਾ ਛਿੱਟੇ ਜਿਹੇ ਪੈ ਗਏ, ਉਹ ਮੈਨੂੰ ਸਹੀ ਨਹੀਂ ਲੱਗਿਆ ਹੈਗਾ। ਮੈਂ ਕਿਹਾ ਅੱਗੇ ਤੋਂ ਨਹੀਂ ਕੱਢਦਾ, ਤਾਂ ਮੈਂ ਟਰਾਈ ਕਰ ਲਿਆ। ਇੱਕ ਮੈਂ ਜਲਦੀ ਵੀ ਸੀ, ਮੈਨੂੰ ਐਂ ਸੀ ਮੈਂ ਸ਼ਾਮ ਦੇ ਵੀ ਖਾਣੇ ਪਾਣੇ ਦੀ ਤਿਆਰੀ ਕਰਨੀ ਹੈਗਾ, ਕੰਮ ਮੇਰੇ ਕੋਲ ਕਾਫੀ ਸੀ। ਮੈਂ ਚਲ ਅੱਜ ਇਹਦੇ ਨਾਲ ਹੀ ਕੱਢ ਦਿੰਦੇ, ਜੂਸਰ ਨਹੀਂ ਮੈਂ ਲਿਆਉਂਦੀ, ਚੱਕ ਨਾਲ ਪਤਾ ਲੱਗ ਜੂ ਕਿਵੇਂ ਨਿਕਲਦਾ, ਪਰ ਉਹ ਮੈਨੂੰ ਠੀਕ ਨਹੀਂ ਲੱਗਿਆ ਹੈਗਾ। ਅਤੇ ਹੁਣ ਮੈਂ ਚੱਕ ਰਹੀ ਹਾਂ ਭਾਂਡੇ, ਟੋਕਰੀ 'ਚ ਪਹਿਲਾਂ ਵਾਲੇ ਭਾਂਡੇ ਪਏ ਸੀ, ਇਹ ਚੱਕੂੰਗੀ। ਸੁੱਕੇ ਪਏ ਨੇ, ਕਾਫੀ ਟਾਈਮ ਦੇ ਵਾਸ਼ ਕਰੇ ਪਏ ਨੇ, ਅਤੇ ਇਹਨਾਂ ਨੂੰ ਆਪੋ ਆਪਦੀ ਥਾਂ 'ਤੇ ਟਿਕਾ ਦੂੰਗੀ, ਤਾਂ ਕਿ ਫਿਰ ਉਸ ਤੋਂ ਬਾਅਦ ਜਿਹੜਾ ਕੰਮ ਆ ਮੈਂ ਕਰ ਸਕਾਂ। ਮੈਂ ਹਾਲੇ ਮੈਂ ਰਾਈਸ ਬਣਾਉਣੇ, ਸਬਜ਼ੀ ਮੈਂ ਬਣਾਤੀ ਸੀਗੀ। ਸਬਜ਼ੀ ਦੁਪਹਿਰੇ ਮੈਂ ਤਿੰਨ ਕੁ ਵਜੇ ਮੈਂ ਬਣਾ ਗਈ ਸੀ ਸਬਜ਼ੀ। ਅਤੇ ਇਹ ਮੈਂ ਕੱਪੜੇ ਦੇਖ ਰਹੀ ਸੀ, ਮੈਨੂੰ ਐਂ ਲੱਗ ਰਿਹਾ ਸੀ ਜਿਵੇਂ ਨਾ ਕੋਈ ਹਲਦੀ ਜਿਹੀ ਦਾਗ ਜਿਹੇ ਲੱਗੇ ਹੁੰਦੇ ਨੇ। ਅਤੇ ਮੈਂ ਕਿਹਾ ਚਲੋ ਫਿਰ ਮੈਂ ਅੱਜ ਅੱਜ ਇਹਨੂੰ ਯੂਜ਼ ਕਰਦੀ ਹਾਂ, ਮੋਰਨਿੰਗ 'ਚ ਚੇਂਜ ਕਰ ਦੂੰਗੀ ਮੈਂ ਇਹਨਾਂ ਨੂੰ ਟੋਵਲਸ ਨੂੰ। ਅਤੇ ਕੱਪੜੇ ਸੁੱਕਦੇ ਨਹੀਂ ਹੈਗੇ ਜਲਦੀ ਜਲਦੀ, ਧੋ ਤਾਂ ਭਾਵੇਂ ਡੇਲੀ ਦਈਏ, ਕੀ ਕਰੀਏ, ਸੁੱਕਣ 'ਚ ਨਹੀਂ ਆਉਂਦੇ ਹੈਗੇ, ਇਹੀ ਪ੍ਰੋਬਲਮ ਚੱਲ ਰਹੀ ਅੱਜ ਤੱਕ।
ਭਾਂਡੇ ਚੱਕੂੰਗੀ, ਫਿਰ ਮੈਂ ਰਾਈਸ ਬਣਾਉਂਗੀ। ਰਾਈਸ ਸ਼ਾਹੀ ਪਨੀਰ ਬਣਿਆ ਪਿਆ ਸਬਜ਼ੀ ਅਤੇ ਉਹ ਨਾਲ ਬਣਾਉਂਗੀ ਰਾਈਸ। ਹੁਣ ਮੈਂ ਲੈ ਕੇ ਆਈ ਰਾਈਸ ਕੱਢ ਕੇ। ਇਹ ਡੱਬੇ ਵਿੱਚ ਸਿਰਫ ਇੱਕ ਗਲਾਸ ਹੀ ਰਾਈਸ ਦਾ ਨਿਕਲਦਾ ਬਸ, ਜਿਹੜਾ ਮੈਂ ਹੁਣ ਬਣਾ ਲੈਣਾ। ਅਤੇ ਨੈਕਸਟ ਪੈਕੇਟ ਖੋਲ੍ਹ ਕੇ ਚਾਵਲ ਦਾ ਪਾ ਦੂੰਗੀ ਕੰਟੇਨਰ ਵਿੱਚ, ਤਾਂ ਕਿ ਅਗਲੀ ਵਾਰ ਜੋ ਚਾਵਲ ਚਾਹੀਦੇ ਹੁਣ ਮੇਰਾ ਕੰਮ ਜਿਹਾ ਨਾ ਵਧੇ ਵੀ ਮੈਂ ਪਹਿਲਾਂ ਮੈਂ ਪੈਕੇਟ ਲਿਆਵਾਂ, ਖੋਲ੍ਹ ਕੇ ਪਾਵਾਂ, ਅਤੇ ਨਾਲ ਦੀ ਨਾਲ ਹੀ ਪਾ ਦੂੰਗੀ। ਇਹ ਚਾਵਲਾਂ ਦੇ ਵਿੱਚ ਨਾ, ਦਾਲਾਂ ਦੇ ਵਿੱਚ, ਸਾਰਿਆਂ ਦੇ ਵਿੱਚ ਮੈਂ ਗੋਲੀਆਂ ਪਾ ਕੇ ਰੱਖਦੀ ਹੁੰਦੀ ਹਾਂ ਤਾਂ ਕਿ ਦਾਲਾਂ ਚਾਵਲਾਂ ਨੂੰ ਕੀੜਾ ਨਾ ਲੱਗੇ, ਖਰਾਬ ਨਾ ਹੋਣ। ਅਤੇ ਜਦੋਂ ਆਪਾਂ ਉਹ ਬਣਾਉਂਦੇ ਹੁੰਦੇ ਆਂਗੇ, ਫਿਰ ਕੱਢ ਲੈਂਦੀ ਹੁੰਦੀ ਮੈਂ ਗੋਲੀਆਂ। ਕੋਈ ਵੀ ਦਾਲ ਚਾਵਲ ਯੂਜ਼ ਕਰਨੇ ਨੇ, ਫਿਰ ਗੋਲੀਆਂ ਦੇਖ ਕੇ ਧਿਆਨ ਨਾਲ ਕੱਢਣੇ ਪੈਂਦੇ ਨੇ ਸਾਰੇ। ਹੁਣ ਉਹ ਹੌਲੀ ਹੌਲੀ ਗੋਲੀਆਂ ਕੱਢ ਰਹੀ ਸੀ, ਗੋਲੀ ਵਿੱਚ ਨਾ ਕੋਈ ਜਾਵੇ। ਸਾਰੀਆਂ ਗੋਲੀਆਂ ਕੱਢ ਕੇ ਫਿਰ ਜਿਹੜੇ ਹੁਣ ਅੱਛਾ ਚਾਵਲ ਨਵੇਂ ਰੀਫਿਲ ਕੀਤੇ ਨੇ, ਫਿਰ ਫਿਰ ਉਹ ਕੰਟੇਨਰ 'ਚ ਪਾ ਦੂੰਗੀ। ਅਤੇ ਨਾ ਪੈਕੇਟ ਦਾ ਜਿਹੜਾ ਲੇਬਲ ਆ, ਇਹ ਕੱਟ ਕੇ ਮੈਂ ਡੱਬੇ 'ਚ ਪਾਉਂਗੀ ਤਾਂ ਕਿ ਮੈਨੂੰ ਇਹ ਪਤਾ ਲੱਗ ਜੇ ਵੀ ਇਹ ਰਾਈਸ ਬਣਾਉਣ ਵਿੱਚ ਕਹੇ ਜਿਹੇ ਨੇ, ਕਿਉਂਕਿ ਪੈਕੇਟ ਸੁੱਟਦਾ ਮੈਂ ਭੁੱਲ ਜੂੰਗੀ ਵੀ ਇਹ ਕਿਹੜੇ ਚਾਵਲ ਨੇ। ਇੰਡੀਆ ਗੇਟ ਦੇ ਚਾਵਲ ਨੇ, ਕਈ ਇਹ 'ਚ ਆਉਂਦੀਆਂ ਨੇ ਵਰਾਇਟੀਸ ਇੰਡੀਆ ਗੇਟ ਦੇ ਚਾਵਲ ਵਿੱਚ। ਤੋ ਮੈਂ ਲੇਬਲ ਉਹ 'ਚ ਪਾਤਾ ਵੀ ਇਹ ਕਿਹੜੀ ਕੁਆਲਿਟੀ ਹੈ। ਜੇ ਅੱਛੇ ਬਣੇ, ਅੱਛੇ ਲੱਗੇ ਤਾਂ ਫਿਰ ਨੈਕਸਟ ਟਾਈਮ ਫਿਰ ਉਹੀ ਆਪਾਂ ਦੁਬਾਰਾ ਹੀ ਯੂਜ਼ ਕਰ ਸਕੀਏ, ਆਪਾਂ ਨੂੰ ਪਤਾ ਲੱਗ ਜੇ ਕਿਹੜੀ ਕੁਆਲਿਟੀ ਆਪਾਂ ਯੂਜ਼ ਕਰ ਰਹੇ ਹਾਂ। ਅਤੇ ਇੱਧਰ ਬੋਟਲ 'ਚ ਹੋਇਆ ਪਿਆ ਸੀ ਗਰਮ ਪਾਣੀ। ਮੈਂ ਸਟੀਲ ਦੀ ਬੋਟਲ ਇਹ ਬੇਟੇ ਵਾਸਤੇ ਰੀਫਿਲ ਕਰਨੀ ਸੀ, ਉਹਨੂੰ ਮੈਂ ਦੇ ਕੇ ਆਉਣੀ ਸੀ ਪੀਣ ਵਾਸਤੇ, ਕਿਉਂਕਿ ਬੱਚੇ ਪਾਣੀ ਨਹੀਂ ਪੀਂਦੇ, ਕਹਿਣਾ ਪੈਂਦਾ, ਸਿਰਹਾਣੇ ਬੋਟਲ ਧਰਨੀ ਪੈਂਦੀ ਵੀ ਇਹ ਬੋਟਲ ਭਾਈ ਨਿੱਘੇ ਪਾਣੀ ਦੀ ਧਰੀ ਪਈ ਹੈ, ਪਾਣੀ ਪੀਣਾ। ਪਰ ਫਿਰ ਵੀ ਨਹੀਂ ਪੀਣਾ, ਫਿਰ ਵੀ ਕਹਿਣਾ ਪੈਂਦਾ ਪਾਣੀ ਪੀ ਲੈ, ਪਾਣੀ ਪੀ ਲੈ, ਦੇਖਣਾ ਪੈਂਦਾ। ਹੁਣ ਮੈਂ ਲੱਗ ਗਈ ਸੀ ਰਾਈਸ ਬਣਾਉਣ। ਰਾਈਸ ਬਣਾ ਰਹੀ ਸੀ, ਸਬਜ਼ੀ ਬਣੀ ਪਈ ਸੀਗੀ। ਬੇਟੇ ਨੇ ਖਾਣੇ ਸੀਗੇ ਚਾਵਲ ਸ਼ਾਹੀ ਪਨੀਰ ਨਾਲ, ਫਿਰ ਮੈਂ ਕਿਹਾ ਚਲੋ ਚਾਵਲ ਬਣਾ ਦਿੰਦੀ ਹਾਂ। ਅਤੇ ਆਟਾ ਗੁੰਨਿਆ ਪਿਆ ਸੀ, ਆਟਾ ਮੈਂ ਗੁੰਨ੍ਹਣਾ ਨਹੀਂ ਸੀਗਾ। ਦਵਿੰਦਰ ਨੇ ਰਾਈਸ ਖਾਣੇ ਉਹ ਰਾਈਸ ਖਾ ਲੈਣਗੇ ਅਤੇ ਫੁਲਕਾ ਖਾਣਾ ਹੋ ਜਾਂ ਫੁਲਕਾ ਬਣਾ ਦੂੰ ਫਿਰ ਮੈਂ। ਬਹੁਤ ਜ਼ਿਆਦਾ ਬਿਜ਼ੀ ਰੂਟੀਨ ਸੀ ਅੱਜ ਮੇਰਾ, ਕੰਮ ਬਹੁਤ ਜ਼ਿਆਦਾ ਹੋਇਆ ਪਿਆ ਸੀ, ਕਿਉਂਕਿ ਮੈਨੂੰ ਆਏਂ ਸੀ ਜਿਹੜਾ ਬੇਟੇ ਦਾ ਸਮਾ ਸਮਾਨ ਆ ਵੀ ਮੈਂ ਸੰਭਾਲਦਾ ਹਾਂ, ਕਿਉਂਕਿ ਸਵੇਰੇ ਫਿਰ ਸੰਭਾਲਣਾ ਹੀ ਸੰਭਾਲਣਾ, ਕਿਉਂਕਿ ਸਵੇਰੇ ਵੀ ਫਿਰ ਉਹ ਕੰਮ ਕਰਨਾ ਹੀ ਕਰਨਾ। ਮੈਨੂੰ ਐਂ ਸੀ ਜਿੰਨਾ ਹੋ ਜੇ ਵੱਧ ਤੋਂ ਵੱਧ ਮੈਂ ਹੁਣ ਕਰ ਸਕਾਂ, ਸਾਰਾ ਹੋ ਜੇ, ਸਾਰਾ ਹੀ ਮੈਂ ਸੰਭਾਲ ਸਕਾਂ, ਤਾਂ ਕਿ ਕੱਲ੍ਹ ਦਾ ਕੰਮ ਘੱਟ ਸਕੇ। ਫਿਰ ਉਹ ਸਮਾਨ ਇੱਦਾਂ ਪਿਆ ਵੀ ਆਪਾਂ ਨੂੰ ਚੰਗਾ ਨਹੀਂ ਲੱਗਦਾ ਹੈ ਨਾ ਪਿਆ, ਕਰਨਾ ਤਾਂ ਪੈਂਦਾ ਹੀ, ਸੈੱਟ ਤਾਂ ਕਰਨਾ ਪੈਣਾ ਹੀ ਸੀਗਾ ਉਹ ਸਾਰਾ। ਮੈਂ ਨਾਲ ਮੈਨੂੰ ਆਏਂ ਸੀ ਸੈੱਟ ਹੋ ਜੇ। ਹਜੇ ਉਹਦੇ ਮੈਂ ਕੁਛ ਕੰਟੇਨਰ ਮੈਂ ਧੋ ਚੁੱਕੀ ਸੀ, ਕੁਛ ਮੈਂ ਹਜੇ ਹੋਰ ਖਾਲੀ ਕਰਕੇ ਧੋਣੇ ਸੀਗੇ, ਵਾਸ਼ ਕਰਨ ਵਾਲੇ ਪਏ ਸੀ ਕੰਟੇਨਰ ਭਾਂਡੇ, ਉਹ ਵੀ ਕੱਢੂੰਗੀ ਉਹਦੇ ਸਮਾਨ ਵਿੱਚੋਂ। ਇੱਧਰ ਚਾਵਲ ਪਾ ਤੇ ਵਾਸ਼ ਕਰਕੇ ਬਸ ਸਿਰਫ ਮੈਂ ਜੀਰੇ ਦਾ ਤੜਕਾ ਲਗਾਇਆ, ਹੋਰ ਨਹੀਂ ਮੈਂ ਤੜਕਾ ਲਗਾਉਂਦੀ ਹੁੰਦੀ। ਕਈ ਤਾਂ ਪਿਆਜ਼ ਦਾ ਵੀ ਲਗਾ ਲੈਂਦੇ ਨੇ, ਪਰ ਫਿਰ ਮੈਂ ਇਕੱਲਾ ਜੀਰੇ ਦਾ ਬਸ ਤੜਕਾ ਲਗਾ ਕੇ, ਪਾਣੀ ਪਾ ਕੇ, ਨਮਕ ਪਾ ਕੇ ਦਾ ਸਿੰਪਲ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ।
ਜਿਵੇਂ ਦੇਖੋ ਆਪੋ ਆਪਦਾ ਟੇਸਟ ਹੁੰਦਾ ਹੈ ਨਾ, ਸਾਰਿਆਂ ਦਾ ਤਰੀਕਾ ਉਵੇਂ ਹੁੰਦਾ ਜਿਵੇਂ ਆਪਾਂ ਨੂੰ ਚੰਗਾ ਲੱਗਦਾ। ਇਹ ਮੈਂ ਸ਼ੁਰੂ ਤੋਂ ਹੀ ਬੱਚਿਆਂ ਨੂੰ ਐਂ ਬਣਾ ਕੇ ਦਿੰਦੀ ਹਾਂ, ਫਿਰ ਉਵੇਂ ਆਦਤ ਪਈ ਹੋਈ ਹੈ। ਜਿਵੇਂ ਪੁਲਾਓ ਬਣਾਈਏ ਫਿਰ ਮੈਂ ਪਿਆਜ਼ ਦਾ ਤੜਕਾ ਲਗਾ ਲੈਂਦੀ ਹਾਂ, ਪਿਆਜ਼ ਹਰੀ ਮਿਰਚ ਦਾ, ਪਰ ਸਿੰਪਲ ਰਾਈਸ 'ਚ ਨਹੀਂ। ਕੱਪੜੇ ਵੀ ਇੱਧਰ ਸੁੱਕੇ ਪਏ ਸੀਗੇ, ਕੱਲ੍ਹ ਧੋਤੇ ਸੀ ਮੈਂ, ਅੱਜ ਧੁੱਪ ਨਿਕਲੀ ਸੀ ਕੁਛ ਅਤੇ ਕੱਪੜੇ ਉਤਾਰੇ ਪਏ ਸੀ ਅੰਦਰ, ਉਤਾਰ ਕੇ ਰੱਖਤੇ ਸੀ, ਪਰ ਮੈਨੂੰ ਅੱਜ ਮੈਂ ਫਿਰ ਤੈਅ ਕਰੂੰਗੀ, ਮੈਂ ਟਾਈਮ ਲੱਗੂ। ਹੁਣ ਮੈਨੂੰ ਲੱਗਿਆ ਵਿੱਚ ਜੇ ਵੀ ਮੇਰਾ ਟਾਈਮ ਹੈਗਾ, ਮੈਂ ਚਾਵਲ ਨਾ ਗੈਸ ਸਲੋ ਕਰੇ ਸੀ ਕਿਉਂਕਿ ਹਾਲੇ ਤੱਕ ਖਾਣੇ ਦਾ ਟਾਈਮ ਨਹੀਂ ਹੈਗਾ। ਗੈਸ ਮੈਂ ਸਲੋ ਕਰਤਾ ਸੀ ਅਤੇ ਇੱਧਰ ਮੈਂ ਕਿਹਾ ਚਲੋ ਇੰਨੇ ਕੱਪੜੇ ਤੈਅ ਕਰ ਲੈਂਦੀ ਹਾਂ। ਕੰਮ ਬਹੁਤ ਫੈਲਿਆ ਪਿਆ ਸੀ, ਜਿੰਨਾ ਮੈਂ ਚਲੋ ਘਟਾ ਸਕਾਂ ਮੈਂ ਘਟਾਵਾਂ। ਇਹ ਵੀ ਐਂ ਹੁੰਦਾ ਫਿਰ ਕੰਮ ਕਈ ਵਾਰ ਆਪਣੇ ਕੋਲ ਜ਼ਿਆਦਾ ਹੁੰਦਾ ਕੰਮ, ਕਈ ਵਾਰ ਘੱਟ ਹੁੰਦਾ। ਜਦੋਂ ਜ਼ਿਆਦਾ ਹੁੰਦਾ ਫਿਰ ਥੋੜ੍ਹਾ ਜਿਹਾ ਆਪਾਂ ਨੂੰ ਐਂ ਲੱਗਦਾ, ਮੁਸ਼ਕਿਲ ਜਿਹਾ ਲੱਗਦਾ ਵੀ ਕਿਵੇਂ ਮੈਨੇਜ ਕਰੀਏ, ਕਿਵੇਂ ਕੰਮ ਆਪਾਂ ਆਪਣੇ ਹਿਸਾਬ 'ਚ ਕਰੀਏ। ਪਰ ਹੋ ਜਾਂਦਾ ਹੁੰਦਾ ਪਹਿਲਾਂ ਪਹਿਲਾਂ ਆਪਾਂ ਨੂੰ ਐਂ ਲੱਗਦਾ, ਸਟਰੈਸ ਜਿਹਾ ਹੀ ਫੀਲ ਹੁੰਦਾ ਆਪਾਂ ਨੂੰ ਵੀ ਇੰਨਾ ਕੰਮ ਪਿਆ, ਇੰਨਾ ਕੰਮ ਪਿਆ, ਪਰ ਹੌਲੀ ਹੌਲੀ ਕਰਨ ਨਾਲ ਉਹ ਚਲੋ ਹੋ ਹੀ ਜਾਂਦਾ ਹੁੰਦਾ ਨਾਲ ਦੀ ਨਾਲ। ਮੈਨੂੰ ਐਂ ਬੈੱਡ ਵਿਹਲਾ ਕਰਦਾ, ਬੈੱਡ ਨਾ ਭਰਿਆ ਹੋਵੇ ਤਾਂ ਕਿ ਫਿਰ ਦਵਿੰਦਰ ਆਉਣਗੇ ਹੁਣ ਸ਼ਾਮ ਨੂੰ, ਲੇਟਣਾ ਹੋ ਤਾਂ ਲੇਟ ਜਾਣਗੇ, ਫਿਰ ਨਹੀਂ ਮੈਨੂੰ ਫਿਰ ਕਹਿਣਗੇ ਕੱਪੜੇ ਚੱਕ ਇੱਧਰ ਚੱਕ, ਕੱਪੜੇ ਉੱਧਰ ਚੱਕ, ਵੀ ਤੈਅ ਤਾਂ ਕਰਨੀ ਕਰਨੇ ਨੇ, ਪਹਿਲਾਂ ਇਹ ਕੰਮ ਕਰਦਾ। ਅਤੇ ਹੁਣ ਮੇਰੇ ਕੋਲ ਟਾਈਮ ਸੀਗਾ, ਕਿਚਨ ਦਾ ਕੰਮ ਵੀ ਹੋ ਗਿਆ ਸੀਗਾ। ਮੈਂ ਕਿਹਾ ਚਲੋ ਜੀ ਬੇਟੇ ਦਾ ਸਮਾਨ ਹੁਣ ਮੈਂ ਖੋਲ੍ਹਦੀ ਹਾਂ, ਦੇਖਦੀ ਹਾਂ ਕੀ ਕੁਛ ਇਹਦੇ ਵਿੱਚ, ਅਤੇ ਜੋ ਵੀ ਸਮਾਨ ਕੱਢਣ ਵਾਲਾ, ਜਿੱਥੇ ਜਿੱਥੇ ਰੱਖਣ ਵਾਲਾ ਉਹ ਜਿਵੇਂ ਫਿਰ ਇਹ ਕਰੂੰਗੀ। ਅਤੇ ਇਹਦੇ ਝੋਲੇ ਵਿੱਚ ਇਹ ਸੀ ਬੁੱਕਸ, ਮੈਂ ਚੱਲ ਇਹਦੇ ਕਮਰੇ 'ਚ ਰੱਖਿਆ ਵਾਂ। ਹੁਣ ਲਈ ਅਗਲਾ ਝੋਲਾ ਚੱਕ ਕੇ, ਇਹਦੇ ਵਿੱਚ ਇਹਦੇ ਕੁਛ ਕੌਰਨਫਲੇਕਸ ਬਚੇ ਪਏ ਨੇ, ਇਹ ਡੱਬੇ 'ਚ ਕੱਢੂੰਗੀ। ਇੱਦਾਂ ਕਿੰਨਾ ਸਮਾਨ ਹੋ ਜਾਂਦਾ ਨਿੱਕਾ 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 ਨਿੱਕਾ। ਅਤੇ ਕੁਛ ਬੱਚੇ ਫਿਰ ਘਰੋਂ ਖਾਣ ਪੀਣ ਦੀਆਂ ਚੀਜ਼ਾਂ ਲੈ ਕੇ ਆਉਂਦੇ, ਡੱਬੇ ਹੁੰਦੇ ਨੇ ਬਹੁਤ ਸਾਰੇ, ਡੱਬੇ ਇਕੱਠੇ ਹੋ ਜਾਂਦੇ ਨੇ। ਇਹਦੇ ਵਿੱਚ ਵੀ ਕੰਟੇਨਰਸ ਨੇ ਖਾਲੀ, ਕੁਛ ਬਿਸਕਿਟਸ ਦੀਆਂ ਡੱਬੀਆਂ ਨੇ। ਫਿਰ ਇਹ ਕਹਿੰਦਾ ਮੰਮਾ ਬਿਸਕਿਟਸ ਮੈਂ ਖਾਣੇ ਨਹੀਂ ਸੀਗੇ, ਫਿਰ ਮੈਂ ਚਲੋ ਉਹ ਕਰ ਲੂੰਗੀ, ਕੇਕ ਬਣ ਜੂਗਾ ਜੀ ਬਿਸਕਿਟਸ ਨਹੀਂ ਵੇਸਟ ਨਹੀਂ ਮੈਂ ਕਰਦੀ ਹੁੰਦੀ ਬਿਸਕਿਟ, ਜਿਹੜੇ ਕੋਈ ਨਹੀਂ ਖਾਣੇ ਹੁੰਦੇ ਕੇਕ ਬਣ ਜਾਂਦਾ। ਘਿਓ ਵਾਲਾ ਡੱਬਾ ਸੀ ਇੱਕ, ਘਿਓ ਬਚਿਆ ਪਿਆ ਸੀਗਾ।
ਇੰਨੇ ਕੰਟੇਨਰ ਆਹ ਭਾਂਡੇ ਹੋਰ ਨਿਕਲੇ ਨੇ ਬੇਟੇ ਦੇ ਸਮਾਨ 'ਚੋਂ, ਇਹ ਮੈਂ ਸਾਰੇ ਹੁਣ ਕਰਦੀ ਹਾਂ ਵਾਸ਼। ਵਾਸ਼ਿੰਗ ਵਾਲਾ ਕੰਮ ਹੁਣੇ ਕਰਦੀ ਕਿਉਂਕਿ ਸਵੇਰੇ ਫਿਰ ਮੇਰਾ ਆਪਦਾ ਡੇਲੀ ਰੂਟੀਨ ਦਾ ਕੰਮ ਹੋਊਗਾ, ਸਵੇਰੇ ਮੈਥੋਂ ਇਹ ਨਹੀਂ ਹੋਣੇ, ਔਰ ਹੁਣੀ ਵਾਸ਼ ਕਰਕੇ ਰੱਖ ਦੇਣੀ ਇੱਧਰ। ਆਹ ਸਮਾਨ ਹਜੇ ਸੰਭਾਲਣਾ ਇਹ ਡੱਬਿਆਂ ਵਿੱਚ, ਇਹਦਾ ਖਾਣ ਪੀਣ ਦਾ ਸਮਾਨ ਜਿਹੜਾ ਬਚਿਆ ਪਿਆ, ਇਹ 'ਚ ਬੋਰਨਵੀਟਾ ਪਿਆ, ਜੈਮ ਅਤੇ ਆਹ ਪਏ ਨੇ ਸਪਰੈਡ ਵਗੈਰਾ, ਚਾਕਲੇਟ ਸਪਰੈਡ, ਇਹ ਰੱਖਦੀ ਹਾਂ। ਇਹਦੇ ਵਿੱਚ ਆਇਆ ਘਿਓ ਬਚ ਕੇ। ਅਤੇ ਇੱਧਰ ਬਣੇ ਪਏ ਨੇ ਚਾਵਲ। ਅਤੇ ਹੁਣ ਮੈਂ ਇੱਧਰ ਸਾਫ਼ ਕਰ ਰਹੀ ਹਾਂ ਭਾਂਡੇ, ਕੰਟੇਨਰ, ਡੱਬੇ, ਬਾਸਕਟਸ। ਕੁਛ ਮੈਂ ਤਾਂ ਮੈਂ ਉਹਨੂੰ ਤਿੰਨ ਚਾਰ ਬਾਸਕਟਸ ਦਿੱਤੀਆਂ ਹੋਈਆਂ ਸੀਗੀਆਂ ਕੁਛ ਸਮਾਨ ਰੱਖਣ ਨੂੰ, ਨਿੱਕਾ ਮੋਟਾ ਜਿਵੇਂ ਕਰੀਮ, ਸ਼ੈਂਪੂ, ਆਪਦਾ ਓਇਲ, ਕੁਛ ਇਹੋ ਜਿਹਾ ਕੁਛ ਰੱਖਣਾ ਤਾਂ ਕਿ ਉਹ ਖਿੰਡਣ ਖੰਡਾਉਣ ਹੋਵੇ ਕਬਰਡ ਵਿੱਚ, ਬੱਚਾ ਈਜ਼ੀਲੀ ਆਪਦਾ ਚੱਕ ਧਰ ਸਕੇ। ਅਤੇ ਸਾਰਾ ਸਮਾਨ, ਭਾਂਡੇ ਸਾਰੇ ਕਰਦੀ ਹਾਂ ਸਾਫ਼, ਕਿਉਂਕਿ ਬਿਨਾਂ ਸਾਫ਼ ਕਰੇ ਤਾਂ ਮੈਂ ਰੱਖ ਨਹੀਂ ਸਕਦੀ, ਚਾਹੇ ਸਾਫ਼ ਹੀ ਨੇ, ਮੈਂ ਫਿਰ ਵੀ ਐਂ ਹੁੰਦਾ ਵੀ ਇੱਕ ਵਾਰ ਚਲੋ ਆਪਾਂ ਧੋ ਕੇ ਹੀ ਰੱਖ ਦਈਏ। ਅਤੇ ਉਹ ਕਰ ਰਹੀ ਸਾਫ਼। ਬਹੁਤ ਬਹੁਤ ਭਾਂਡੇ ਧੋਤੇ ਅੱਜ ਮੈਂ, ਬਹੁਤ ਜ਼ਿਆਦਾ ਭਾਂਡੇ ਹੋ ਗਏ ਸੀਗੇ।
ਅੱਜ ਬਹੁਤ ਕੰਮ ਇਕੱਠੇ ਹੋਏ ਪਏ ਸੀ ਸ਼ਾਮ ਨੂੰ ਮੇਰੇ, ਪਰ ਚਲੋ ਵਧੀਆ ਲੱਗਿਆ ਮੈਨੂੰ, ਮੈਂ ਬਿਜ਼ੀ ਵੀ ਰਹੀ ਹਾਂ। ਅੱਛਾ ਕਰਨੀ ਮੈਂ ਕਦੇ ਕਦੇ ਬਹੁਤ ਫਰੀ ਆ ਫੀਲ ਕਰਦੀ ਹੁੰਦੀ ਹਾਂ, ਅੱਜ ਮੈਂ ਬਿਜ਼ੀ ਰਹੀ ਹਾਂ ਕੰਮ, ਟਾਈਮ ਮੇਰਾ ਕਦੋਂ ਲੰਘ ਗਿਆ ਮੈਨੂੰ ਪਤਾ ਹੀ ਨਹੀਂ ਲੱਗਿਆ ਕੰਮ ਵਿੱਚ। ਅਤੇ ਘਰੇ ਚਲੋ ਰੌਣਕ ਵੀ ਹੋ ਗਈ, ਕੰਮ ਵੀ ਹੋ ਗਿਆ, ਬਿਜ਼ੀ ਵੀ ਹੋ ਗਈ ਹੈ ਨਾ। ਬੱਚਿਆਂ ਨਾਲ ਹੀ ਕੰਮ ਹੁੰਦਾ, ਆਪਾਂ ਬੱਚਿਆਂ ਨਾਲ ਹੀ ਬਿਜ਼ੀ ਹੋ ਜਾਂਦੇ ਹੁੰਦੇ, ਨਹੀਂ ਤਾਂ ਬੱਚਿਆਂ ਬਿਨਾਂ ਤਾਂ ਆਪਾਂ ਬਿਲਕੁਲ ਵਿਹਲੇ ਹਾਂ। ਅਤੇ ਸਾਰੇ ਕੰਟੇਨਰ ਮੇਰੇ ਆਏਂ ਸੀ, ਮੈਂ ਹੁਣ ਧੋ ਕੇ ਰੱਖਦਾ ਤਾਂ ਕਿ ਰਾਤ ਨੂੰ ਸੁੱਕ ਜਾਣ, ਸਵੇਰੇ ਫਿਰ ਮੈਂ ਇਹਨਾਂ ਨੂੰ ਸੰਭਾਲ ਦੂੰਗੀ।
ਟਾਈਮ ਹੋ ਰਿਹਾ ਅੱਠ ਵਜੇ ਦਾ ਅਤੇ ਹੁਣ ਮੈਂ ਫ੍ਰੀ ਹੋ ਕੇ ਆਈ ਹਾਂ ਕਿਚਨ 'ਚੋਂ। ਡਿਨਰ ਤਾਂ ਸਾਡਾ ਕਾਫੀ ਟਾਈਮ ਦਾ ਹੋ ਗਿਆ, ਪਰ ਕਿਚਨ ਕਲੀਨ ਕਰਕੇ ਬਾਕੀ ਕੁਛ ਅੱਜ ਉਹ ਬੇਟੇ ਦਾ ਸਮਾਨ ਜਿਹੜਾ ਘਰੇ ਉਹ ਲੈ ਕੇ ਆਇਆ, ਉਹਦੇ ਕਰਕੇ ਨਾ ਕਾਫੀ ਖਿੰਡਣ ਖੰਡਾਉਣ ਜਿਹਾ ਪਿਆ ਸੀ ਥੋੜ੍ਹਾ ਜਿਹਾ, ਹੁਣ ਸੈਟਿੰਗ ਕਰਕੇ ਆਈ ਹਾਂ। ਕਿਚਨ ਫ੍ਰੀ ਹੈ, ਡਾਈਨਿੰਗ ਟੇਬਲ ਮੇਰਾ ਭਰਿਆ ਹੋਇਆ, ਬਸ ਹੁਣ ਇੱਕ ਜਗ੍ਹਾ ਹੀ ਸਮਾਨ ਆ ਸਾਰਾ ਡਾਈਨਿੰਗ ਟੇਬਲ 'ਤੇ, ਬਾਕੀ ਸਾਰਾ ਮੈਂ ਸੈੱਟ ਕਰਤਾ। ਉਹ ਮੈਂ ਕੱਲ੍ਹ ਨੂੰ ਖਾਲੀ ਕਰੂੰਗੀ ਡਾਈਨਿੰਗ ਟੇਬਲ 'ਤੇ। ਕੰਟੇਨਰ ਮੈਂ ਸੁੱਕਣੇ ਰੱਖੇ ਹੋਏ ਜਿਹੜੇ ਧੋਤੇ ਸੀਗੇ, ਉਹ ਕੱਲ੍ਹ ਨੂੰ ਅੱਛੀ ਤਰ੍ਹਾਂ ਕੱਪੜਾ ਮਾਰ ਕੇ ਸੁਕਾ ਕੇ ਫਿਰ ਉਹਨੂੰ ਥਾਂ ਸਿਰ ਜਿੱਥੇ ਰੱਖਣੇ ਨੇ ਉਹ ਰੱਖੂੰਗੀ। ਫਿਰ ਮੇਰਾ ਟੇਬਲ ਖਾਲੀ ਹੋ ਜੂ ਕੱਲ੍ਹ ਨੂੰ। ਕੱਲ੍ਹ ਨੂੰ ਮੈਂ ਕੱਪੜੇ ਧੋਣੇ ਨੇ। ਇੱਕ ਲੋਡ ਮਸ਼ੀਨ 'ਚ ਲਗਾਇਆ ਪਿਆ, ਮਸ਼ੀਨ ਹੁਣ ਔਨ ਕਰਕੇ ਪਾਉਂਗੀ ਤਾਂ ਕਿ ਸਵੇਰੇ ਜਲਦੀ ਉੱਠੀਏ, ਧੋਤਾ ਪਿਆ ਹੋਵੇ ਹੈ ਨਾ, ਕੱਪੜੇ ਦਾ ਸਾਈਕਲ ਖਤਮ ਹੋਇਆ ਹੋਵੇ, ਵਾਸ਼ ਹੋਏ ਹੋਣ, ਤਾਂ ਮੈਂ ਨੈਕਸਟ ਲੋਡ ਫਿਰ ਉਹਦੇ ਵਿੱਚ ਕੱਪੜਿਆਂ ਦਾ ਪਾ ਦੂੰਗੀ। ਅਤੇ ਸੈਮੀ ਮਸ਼ੀਨ ਕੱਲ੍ਹ ਨੂੰ ਚਲਾਉਂਦੀ ਨਹੀਂ, ਸਾਰੇ ਫੁੱਲੀ 'ਚ ਹੀ ਕੱਪੜੇ ਧੋਊਂਗੀ ਤਾਂ ਕਿ ਮੈਂ ਅੰਦਰ ਵੀ ਸਾਈਡ ਬਾਏ ਸਾਈਡ ਕੰਮ ਕਰ ਸਕਾਂ ਅਤੇ ਬਾਹਰ ਕੱਪੜੇ ਵੀ ਧੋਤੇ ਜਾਣ। ਬਸ ਕੱਲ੍ਹ ਨੂੰ ਸੂਰਜ ਦੇਵਤਾ ਜੀ ਨੂੰ ਇਹ ਬੇਨਤੀ ਹੈ ਕਿ ਇੱਕ ਧੁੱਪ ਕੱਢ ਲੈਣਾ ਹੈ ਨਾ, ਧੁੱਪ ਨਿਕਲ ਜੇ ਕੱਪੜੇ ਕਾਫੀ ਹੋਣਗੇ, ਸੁੱਕ ਜਾਣ ਤਾਂ ਧੋਣ ਦਾ ਵੀ ਮਜ਼ਾ ਫੇਰ ਹੀ ਆਉਂਦਾ। ਧੁੱਪ ਨਿਕਲ ਤਾਂ ਕੱਪੜਾ ਆਪਾਂ ਸਾਂਭ ਲਈ, ਫਿਰ ਅੰਦਰ ਵੀ ਇੰਨੀ ਜਗ੍ਹਾ ਨਹੀਂ, ਕਿੱਥੇ ਕੱ ਇੰਨੇ ਕੱਪੜੇ ਕਿਵੇਂ ਪਾਵਾਂਗੇ। ਅਤੇ ਮੈਂ ਡਿਨਰ ਅੱਜ ਕੀਤਾ ਨੀਗਾ, ਮੈਂ ਅੱਜ ਸਿਰਫ ਦੁੱਧ ਦਾ ਗਲਾਸ ਪੀ ਕੇ ਹਟੀ ਗਰਮ ਗਰਮ। ਮੈਨੂੰ ਚੜ੍ਹ ਗਈ ਠੰਡ, ਮੈਂ ਭਾਂਡੇ ਬਹੁਤ ਮਾਂਜੇ ਅੱਜ, ਇੰਨੇ ਜ਼ਿਆਦਾ ਭਾਂਡੇ ਮਾਂਜੇ। ਅਤੇ ਪਹਿਲਾਂ ਤਾਂ ਮੈਨੂੰ ਪਤਾ ਹੀ ਨਹੀਂ ਲੱਗਿਆ, ਮੈਂ ਜੋਸ਼ 'ਚ ਹੀ ਕੰਮ ਕਰੀ ਗਈ ਕਰੀ ਗਈ ਵੀ ਆਹ ਵੀ ਕਰਦਾ, ਉਹ ਵੀ ਕਰਦਾ, ਆਹ ਵੀ ਕਰਦਾ, ਅਤੇ ਫਿਰ ਬਾਅਦ 'ਚ ਮੈਨੂੰ ਠੰਡ ਚੜ੍ਹ ਗਈ। ਫਿਰ ਮੈਂ ਡਿਨਰ ਨਹੀਂ ਕੀਤਾ ਸੀਗਾ ਕਿਉਂਕਿ ਡਿਨਰ 'ਚ ਸ਼ਾਹੀ ਪਨੀਰ ਸੀ ਅਤੇ ਸ਼ਾਹੀ ਪਨੀਰ ਮੈਂ ਰਾਤ ਨੂੰ ਫਿਰ ਮੈਂ ਕਿਹਾ ਚੱਲ ਕਾਹਨੂੰ ਖਾਣਾ, ਹੈਵੀ ਹੈ, ਕਰੀਮ ਵਗੈਰਾ ਪਾਈ ਹੋਈ ਆ, ਅਤੇ ਮੈਂ ਚੱਲ ਦੁੱਧ ਹੀ ਪੀ ਲੈਂਦੀ ਇਕੱਲਾ। ਅਤੇ ਮੈਂ ਇਕੱਲਾ ਦੁੱਧ ਦਾ ਗਲਾਸ ਪੀਤਾ। ਹੁਣ ਕਰਦੇ ਹਾਂ ਵੀਡੀਓ the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।